ਤਾਣੀ ਦੇਸ਼ ਦੀ ਬਹੁਤ ਉਲਝੀ ਹੋਈ ਆ। ਹੁਣ ਸਿਸਟਮ ਕੀ ਆ? ਸਿਰਫ ਸਾਰਾ ਵੋਟ ਰਾਜ ਦਾ ਵਾ। ਇਹਦਾ ਮਤਲਬ ਆ ਜਿਹੜਾ ਦੇਸ਼ ਆ ਸਾਰਾ ਦੇ ਵੱਸ ਹੋ ਜੂ, ਤੁਹਾਡਾ ਤਾਂ ਕੁਛ ਨਹੀਂ ਚੱਲਣਾ। ਅੱਗੇ ਸਾਸਿਆਂ ਨੂੰ ਜਦੋਂ ਮਰਜ਼ੀ ਬਾਹਰ ਲਿਆਉਂਦੇ ਆ, ਤੇ ਹੁਣ ਆਹ ਚਿੱਟਿਆਂ ਨੂੰ ਜਿੱਦੇ ਮਰਜ਼ੀ ਬਾਹਰ ਆ ਜਾਓ, ਜਿੱਦੇ ਮਰਜ਼ੀ ਜਾਣ ਯਾਰ। ਆਹ ਹਾਲ ਆ ਯਾਰ, ਕੀ ਕਰੋਗੇ ਤੁਸੀਂ? ਵੋਟ ਰਾਜ ਆ, ਇਹਨਾਂ ਨੇ ਫੇਰ ਉਹੀ ਸਿਸਟਮ ਬਣਾਉਣਾ। ਅੱਗੇ ਅਕਾਲੀ ਸੱਤਰ ਸਾਲ ਰਹਿ ਗਏ, ਕੀ ਕਰ ਲਿਆ? ਕਾਂਗਰਸ ਲਈ ਕੀ, ਤੁਹਾਡਾ ਕੀ ਫਾਇਦਾ ਹੋਇਆ? ਉਹ ਛਿੱਤਰ ਪਟਾਣ, ਤੁਸੀਂ ਸਿਰਫ ਗਲੀਆਂ ਨਾਲੀਆਂ ਦੇ ਉੱਤੇ ਨਿਰਭਰ ਆ। ਕੋਈ ਕਹਿ ਦੇ ਮੇਰੇ ਪਿੰਡ ਚ ਆਹ ਹੋਇਆ, ਕੀ ਹੋਇਆ? ਗਲੀ ਨਾਲੀ ਤੋਂ ਬਿਨਾਂ ਕੁਛ ਕੱਖ ਨਹੀਂ ਹੁੰਦਾ ਯਾਰ। ਉਹਦੇ ਪਿੱਛੇ ਵੀ ਤੁਸੀਂ ਛਿੱਤਰੋ ਛਿੱਤਰੀ ਹੋਈ ਜਾਂਦੇ ਆ ਗਲੀਆਂ ਨਾਲੀਆਂ 'ਚ। ਇਹ ਇੱਥੇ ਹੀ ਤੁਹਾਨੂੰ ਮੰਝਾ ਕੇ ਇਹਨਾਂ ਨੇ ਰੱਖਿਆ, ਸੱਤਰ ਸਾਲ ਹੋ ਗਏ। ਇਹੀ ਮੇਰੀ ਬੇਨਤੀ ਆ, ਉੱਠੋ ਉੱਠੋ। ਆ ਤੁਸੀਂ ਦੇਖੋ, ਪਰਸੋਂ ਅਸੀਂ ਦਿੱਲੀ ਜਾਣਾ ਸੀ, ਚਲੋ ਕਿਸੇ ਕਾਰਨ ਅਸੀਂ ਰਹਿ ਗਏ ਆ। ਉੱਥੇ ਮੇਰੇ ਭਤੀਜੇ ਆ, ਰਿਸ਼ਤੇਦਾਰ ਆ, ਗੱਡੀਆਂ ਚਲਾਉਂਦੇ ਆ ਪਾਰਸਲ ਵਾਲੀਆਂ ਆ, ਜਿਹੜੀਆਂ ਤੁਸੀਂ ਦੇਖਦੇ ਹੋਵੋਗੇ ਡੱਬੇ ਲੰਘਦੇ ਆ ਆਪਣੇ ਰੋਡ ਤੋਂ ਦੀ, ਪਾਰਸਲ ਵਾਲੇ ਆ। ਅਮਿਤ ਸ਼ਾਹ ਦੀ ਦੋ ਹਜ਼ਾਰ ਗੱਡੀ ਆ, ਦੇਖੋ ਟਰਾਂਸਪੋਰਟਾਂ ਦਾ ਯਾਰ ਇਹਨਾਂ ਨੇ ਲਈਆਂ। ਮੈਂ ਕਿਹਾ ਕਿਹਦੀ ਗੱਡੀ ਆ? ਕਿਹਾ ਮੈਂ ਅਮਿਤ ਸ਼ਾਹ ਦੀ। ਦਿੱਲੀ ਹੈੱਡ ਆਫਿਸ ਆ ਇਹਨਾਂ ਦੇ, ਬੰਬਾ ਗੁਹਾਟੀ, ਪੂਰੇ ਇੰਡੀਆ ਦੇ ਵਿੱਚ ਚੱਲਦੀ ਆ। ਦੋ ਹਜ਼ਾਰ ਟਰੱਕ ਆ ਪਾਰਸਲ ਵਾਲਾ ਅਮਿਤ ਸ਼ਾਹ ਦਾ। ਚਾਲੀ ਹਜ਼ਾਰ ਉਹ ਕਹਿੰਦਾ ਸਾਨੂੰ ਤਨਖਾਹ ਦਿੰਦੇ ਆ। ਇਹਨੇ ਦੋ ਹਜ਼ਾਰ ਗੱਡੀ ਚੱਲੀ ਜਾਂਦੀ ਆ, ਗੁਪਤ ਪਤਾ ਹੀ ਨਹੀਂ ਵੀ ਕੌਣ ਆ। ਕਹਿੰਦਾ ਉਹਦੀ ਆ ਇਹ ਦੋ ਹਜ਼ਾਰ ਟਰੱਕ ਆ ਜਿਹੜਾ ਪਾਰਸਲ ਵਾਲਾ ਇੱਥੋਂ ਦੀ ਲੰਘਦਾ। ਐਡੇ ਐਡੇ ਇਹਨਾਂ ਦੇ ਧੰਦੇ ਆ ਯਾਰ। ਤੁਹਾਡੇ ਭਾਅ ਤਾਂ ਆ ਬੱਸਾਂ ਵਾਲੇ ਆ ਹੋਕੇ ਮਾਰੀ ਜਾਂਦੇ ਆ। ਆ ਕਹਿੰਦੇ ਨੇ ਕੋਈ ਸਾਡੇ ਰਿਸ਼ਤੇਦਾਰ ਦੀ ਆ ਖੜੀ ਆ ਬਾਠ ਵਾਲਿਆਂ ਦੀ, ਵੀ ਟਾਇਰ ਨਹੀਂ ਲੱਗਦੇ ਯਾਰ ਇਹਨਾਂ ਵਿਚਾਰਿਆਂ ਤੋਂ, ਰਬੜ ਵਾਲੇ ਟਾਇਰ ਇਹਨਾਂ ਦੇ। ਦੇਖੋ ਆਹ ਹਾਲ ਆ, ਬਚਦਾ ਹੀ ਕੁਛ ਨਹੀਂ ਇਹਨਾਂ ਨੂੰ ਪ੍ਰਾਈਵੇਟਾਂ ਨੂੰ। ਟੈਕਸ ਇਹਨਾਂ ਦੇ ਉੱਤੇ ਦੁਨੀਆ ਭਰ ਦਾ, ਇੰਨਾ ਕੁਛ ਕਰਕੇ ਵੀ ਤਾਂ ਇਹ ਸਾਰੀ ਦਿਹਾੜੀ ਵਿਚਾਰੇ ਟੱਕਰਾਂ ਮਾਰਦੇ ਆ। ਅੱਠ ਨੂੰ ਇਹਨਾਂ ਦੀ ਡਿਟੇਲ ਪੁੱਛ ਕੇ ਦੇਖੋ ਵੀ ਇਹਨਾਂ ਦੇ ਪੱਲੇ ਕੀ ਆ, ਕੁਛ ਵੀ ਨਹੀਂ। ਆਪਾਂ ਕਹੀਏ ਆਪਾਂ ਇਕੱਲੇ ਆਪਾਂ ਨੂੰ ਦੱਬੀ ਜਾਂਦੇ ਆ, ਇਹ ਸਾਰਿਆਂ ਦੀ ਰਗਾਂ ਤੇ ਹੱਥ ਰੱਖਿਆ ਵਾ ਇਹਨਾਂ ਦਾ ਵੀ ਕੋਈ ਉੱਠੇ ਨਾ। ਰੌਲਾ ਕੀ ਆ? ਤੁਹਾਡੀ ਜ਼ਮੀਨ ਦਾ, ਕਿਉਂਕਿ ਜਿਹੜੀ ਧਰਤੀ ਆ ਪੰਜਾਬ ਦੀ ਇੰਨੀ ਉਪਜਾਊ, ਮੇਰਾ ਵੀ ਪੂਰੀ ਦੁਨੀਆ 'ਚ ਗੇੜਾ ਕੱਢਿਆ, ਚਾਲੀ ਸਾਲ ਇਹ ਮੇਰਾ ਕੰਮ ਕੀਤਾ ਹੋਇਆ ਟਰਾਂਸਪੋਰਟ ਲਾਈਨ ਦਾ। ਪੰਜਾਬ ਵਰਗੀ ਪੂਰੇ ਇੰਡੀਆ 'ਚ ਕਿਤੇ ਧਰਤੀ ਨਹੀਂ, ਇੰਡੀਆ ਛੱਡ ਕੇ ਕੀ ਪੂਰੇ ਦੇਸ਼ 'ਚ ਹੀ ਹੈ ਨਹੀਂ। ਨਾ ਤੁਹਾਡੇ ਵਰਗਾ ਪਾਣੀ ਮਿਲੇ ਕਿਤੇ ਤੇ ਨਾ ਤੁਹਾਡੇ ਵਰਗੀ ਧਰਤੀ। ਤੇ ਤੀਜੀ ਗੱਲ, ਤੁਹਾਡੇ ਵਰਗੇ ਅਣਖੀ ਬੰਦੇ ਨਹੀਂ ਕਿਤੇ ਮਿਲਣੇ। ਪੂਰੀ ਦੁਨੀਆ ਤੇ ਜਾ ਕੇ ਦੇਖੋ, ਮਾੜੀ ਜਿਹੀ ਗੱਲ ਹੁੰਦੀ ਆ ਦਬ ਜਾਂਦੇ ਆ। ਇੱਕ ਤੁਸੀਂ ਆ ਜਿਹੜਾ ਸਿਰ ਚੱਕ ਕੇ ਜਿਉਣਾ ਜਿਉਂਦੇ ਆ। ਇਸ ਕਰਕੇ ਇਹਨਾਂ ਦਾ ਵਿਰੋਧ ਕਰੋ। ਵਿਰੋਧ ਕਰਕੇ ਵੱਡਿਆਂ ਵੱਡੇ ਜਿਹੜੇ ਇਕੱਠ ਆ ਉਹਨਾਂ ਦੇ ਨਾਲ ਚੀਜ਼ਾਂ ਦਬ ਜਾਂਦੀਆਂ। ਸਰਕਾਰ ਆਪਾਂ ਇਕੱਠ ਕਰਕੇ ਦਿੱਲੀ ਤਿੰਨੇ ਕਾਨੂੰਨ ਵਾਪਸ ਕਰਾ ਲਏ ਨਾ, ਤਾਂ ਆਪਣੇ ਵਾਪਸ ਹੋਇਆ। ਜੇ ਤੁਹਾਡਾ ਏਕਾ ਵਾ ਤਾਂ ਆਪਾਂ ਸਭ ਕੁਝ ਕਰ ਸਕਦੇ ਆ। ਇੰਨੀਆਂ ਮੇਰੀਆਂ ਬੇਨਤੀਆਂ, ਕਿਸੇ ਨੂੰ ਕੋਈ ਵੱਧ ਘੱਟ ਕਿਹਾ ਜਾਵੇ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।